ਨੇਮ ਪਲਵਿੰਦਰ ਕੌਰ ਹੈ ਐਂਡ ਮੈਂ ਪਲੱਸ 2 ਵਿੱਚ 487 ਮਾਰਕਸ ਲਏ ਨੇ 500 ਚੋਂ, ਜਿਹੜੇ ਕਿ 97.4 ਪਰਸੈਂਟੇਜ ਬਣਦੀ ਹੈ ਐਂਡ ਸਟੇਟ ਮੈਰਿਟ ਲਿਸਟ ਵਿੱਚ 13th rank ਲਿਆ ਆਲ ਓਵਰ ਪੰਜਾਬ। ਐਂਡ ਉਸੇ ਤਹਿਤ ਅੱਜ ਆਪਾਂ ਇੱਥੇ ਗੁਰਦਾਸਪੁਰ ਆਏ ਹੋਏ ਹਾਂ। ਡੀਸੀ ਸਾਹਿਬ ਨਾਲ ਮਿਲੇ ਅੱਜ ਆਪਾਂ, ਐਸਐਸਪੀ ਸਾਹਿਬ ਨਾਲ ਮਿਲੇ ਐਂਡ ਉਹਨਾਂ ਦੀ ਪ੍ਰੋਪਰ ਵਰਕਿੰਗ ਕਿ ਉਹ ਕਿੱਥੇ ਕਿੱਥੇ ਉਹਨਾਂ ਦਾ ਕੀ ਕੀ ਕੰਮ ਹੁੰਦਾ ਹੈ, ਅੱਜ ਆਪਾਂ ਸਾਰਾ ਕੁਝ ਜਾਣਿਆ। ਸਾਰਾ ਫਰਦ ਕੇਂਦਰ ਬਾਰੇ ਹੋ ਗਿਆ ਜਾਂ ਸੇਵਾ ਕੇਂਦਰ ਬਾਰੇ, ਸਾਰਾ ਬਾਰਡਰ ਸਿਕਿਉਰਿਟੀ ਫੋਰਸ ਸਭ ਕਿੱਦਾਂ ਵਰਕ ਕਰਦੇ ਆ, ਕਿੱਦਾਂ ਕਿੱਦਾਂ ਕਿਹੜੇ ਕਿਹੜੇ ਡਿਪਾਰਟਮੈਂਟਸ ਵਗੈਰਾ ਹੁੰਦੇ ਨੇ, ਸਾਨੂੰ ਪ੍ਰੋਪਰ ਅੱਜ ਨੌਲੇਜ ਮਿਲੀ। ਐਂਡ ਉਹਨਾਂ ਦੀਆਂ ਸਟਰਗਲ ਸਟੋਰੀਜ਼ ਸੁਣ ਕੇ ਸਾਨੂੰ ਹਮੇਸ਼ਾ ਲਈ ਇੱਕ ਮੋਟੀਵੇਸ਼ਨ ਮਿਲ ਗਈ ਹੈ ਕਿ ਲਾਈਫ 'ਚ ਹਮੇਸ਼ਾ ਸਕਸੈਸ, ਜਿਹੜਾ ਵੀ ਬੰਦਾ ਸਕਸੈਸਫੁਲ ਹੁੰਦਾ ਹੈ, ਉਹਦੇ ਪਿੱਛੇ ਉਹਦਾ ਬਹੁਤ ਜ਼ਿਆਦਾ ਹਾਰਡ ਵਰਕ ਹੁੰਦਾ ਹੈ। ਐਂਡ ਉਹਨਾਂ ਦੀ ਸਕਸੈਸ ਸਟੋਰੀਜ਼ ਸੁਣ ਕੇ ਆਪਾਂ ਅੱਜ ਬਹੁਤ ਮੋਟੀਵੇਟ ਹੋਏ ਹਾਂ। ਐਂਡ ਮੈਂ ਉਮੀਦ ਕਰਦੀ ਹਾਂ ਕਿ ਇਨ ਫਿਊਚਰ ਆਪਾਂ ਵੀ ਇਸੇ ਤਰ੍ਹਾਂ ਹਾਰਡ ਵਰਕ ਕਰਕੇ ਇਹਨਾਂ ਪੋਜੀਸ਼ਨਸ ਤੇ ਪਹੁੰਚਾਂਗੇ। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਗੁਰਨਿਮਰਤ ਕੌਰ ਹੈ। ਮੈਂ ਆਪਣੀ 12th class DAV Senior Secondary School ਕਾਦੀਆਂ ਤੋਂ ਕੰਪਲੀਟ ਕੀਤੀ ਆ ਵਿਦ 98.2 ਪਰਸੈਂਟੇਜ। ਤੇ ਸਭ ਤੋਂ ਪਹਿਲਾਂ ਤਾਂ ਮੈਂ ਡੀਸੀ ਸਰ ਦਾ ਬਹੁਤ ਥੈਂਕਫੁਲ ਕਰਨਾ ਚਾਹਾਂਗੀ। ਉਹਨਾਂ ਨੇ ਸਾਨੂੰ ਇੰਨੀ ਵੱਡੀ ਓਪਰਚੁਨਿਟੀ ਦਿੱਤੀ ਕਿ ਅਸੀਂ ਵੱਖ-ਵੱਖ ਅੱਜ ਜਗ੍ਹਾਵਾਂ ਤੇ ਗਏ, ਸਾਨੂੰ ਪਤਾ ਲੱਗਿਆ ਕਿੱਦਾਂ ਸਿਸਟਮ ਵਰਕ ਕਰਦਾ ਆ। ਸਭ ਤੋਂ ਪਹਿਲਾਂ ਅਸੀਂ ਡੀਸੀ ਸਰ ਦੇ ਘਰ ਗਏ, ਉਹਨਾਂ ਨਾਲ ਬ੍ਰੈਕਫਾਸਟ ਕੀਤਾ। ਫਿਰ ਅਸੀਂ ਇੱਥੇ ਆਏ, ਇੱਥੇ ਸਾਨੂੰ ਸੇਵਾ ਕੇਂਦਰ 'ਚ ਦੱਸਿਆ ਗਿਆ ਸਾਰਾ ਕੁਝ ਕਿੱਦਾਂ ਕੀ ਕੀ ਹੁੰਦਾ ਆ। ਫਿਰ ਆਪਾਂ ਫਰਦ ਕੇਂਦਰ ਗਏ, ਉੱਥੇ ਵੀ ਸਾਨੂੰ ਸਾਰਾ ਕੁਝ ਦੱਸਿਆ ਕਿੱਦਾਂ ਸਿਸਟਮ ਵਰਕ ਕਰਦਾ ਆ। ਫਿਰ ਅਸੀਂ ਐਸਡੀਐਮ ਸਰ ਨੂੰ ਵੀ ਮਿਲੇ, ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ।
ਫਿਰ ਅਸੀਂ SSP sir ਨਾਲ ਤੇ SP sir ਨਾਲ ਮਿਲੇ। ਉਹਨਾਂ ਨੇ ਆਪਣੀ ਸਟੋਰੀ ਸ਼ੇਅਰ ਕੀਤੀ, ਸਾਨੂੰ ਮੋਟੀਵੇਸ਼ਨ ਦਿੱਤੀ ਕਿ ਤੁਸੀਂ ਆਪਣੇ ਆਪ 'ਚ ਵਿਸ਼ਵਾਸ ਰੱਖਣਾ ਚਾਹੀਦਾ ਵਾ, ਬਲੀਫ ਇਨ ਯੋਰਸੈਲਫ, ਫਿਰ ਤੁਸੀਂ ਆਪਣਾ ਮੁਕਾਮ ਪਾਉਣਾ ਚਾਹੋਗੇ, ਹੈ ਨਾ। ਅਤੇ ਫਿਰ ਉਹਨਾਂ ਨੇ ਆਪਣੀ ਬਹੁਤ ਵਧੀਆ ਸਟੋਰੀ ਦੱਸੀ। ਅਤੇ ਫਿਰ ਅਸੀਂ BSF 'ਚ ਗਏ। ਉੱਥੇ ਵੀ ਉਹਨਾਂ ਨੇ ਸਾਨੂੰ ਬਹੁਤ ਵਧੀਆ ਦੱਸਿਆ ਕਿ ਜਿਵੇਂ ਹੁਣ ਇੰਡੀਆ ਪਾਕਿਸਤਾਨ ਦੀ ਜਿਹੜੀ ਲੜਾਈ ਹੋਈ ਸੀ, ਉੱਥੇ ਕਿੱਦਾਂ ਅਸੀਂ ਵਰਕ ਕੀਤਾ, ਕਿੱਦਾਂ ਸਾਰਾ ਕੁਛ ਟੈਕਲ ਕੀਤਾ, ਕਿੱਦਾਂ ਸਾਰਾ ਕੁਛ ਉਹਨਾਂ ਨੇ ਸਾਨੂੰ ਦੱਸਿਆ। ਫਿਰ ਅਸੀਂ ਲਾਸਟ 'ਤੇ SDM sir ਕੋਲ ਗਏ ਦੀਨਾਨਗਰ। ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਕਿ ਕਿੱਦਾਂ ਮੈਂ 29 ਈਅਰ ਛੋਟੀ ਜਿਹੀ ਏਜ 'ਚ ਮੈਂ ਇਹ ਕਲੀਅਰ ਕੀਤਾ ਅਤੇ ਤੁਸੀਂ ਵੀ ਇਹ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਆ, ਬਸ ਤੁਸੀਂ ਮਿਹਨਤ ਕਰਨੀ ਆ। ਹੋਰ ਬਸ ਤੁਸੀਂ 20 ਸਾਲ ਜਿਹੜੇ ਆ ਪੂਰੇ ਆਪਣੀ ਮਿਹਨਤ ਕਰ ਲਓ, ਫਿਰ ਬਾਅਦ 'ਚ ਤੁਸੀਂ ਆਪਣਾ ਜਿਹੜਾ ਆ ਤੁਹਾਡੀ ਲਾਈਫ ਪੂਰੀ ਸੈੱਟ ਹੋ ਜਾਏਗੀ, ਪਰਫੈਕਟ ਹੋ ਜਾਊਗੀ।
ਮੇਰਾ ਨਾਮ ਗੁਰੰਜਨ ਸਿੰਘ ਹੈ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਰਸੋਲਾ ਤੋਂ ਪੜ੍ਹਿਆ ਹਾਂ। ਆਪਣੀ 12th complete ਕੀਤੀ ਹੈ ਤੇ ਮੇਰੇ 97.4% ਨੰਬਰ ਆਏ ਨੇ ਤੇ ਮੈਰਿਟ ਲਿਸਟ 'ਚ ਆਇਆ ਮੈਂ। ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅੱਜ ਆਪਾਂ ਬਹੁਤ ਥਾਵਾਂ 'ਤੇ ਵੀ ਗਏ, DC office ਗਏ ਆਪਾਂ ਪਹਿਲਾਂ ਤੇ ਉੱਧਰ ਆਪਾਂ ਬ੍ਰੇਕਫਾਸਟ ਕੀਤਾ ਤੇ DC sir ਨਾਲ ਪਹਿਲਾਂ ਉਹਨਾਂ ਨੇ ਫਰੂਟ ਵਗੈਰਾ ਸਰਵ ਕੀਤਾ, ਫਿਰ ਆਪਾਂ ਖਾਣਾ ਵੀ ਖਾਧਾ ਸੀ ਤੇ ਫਿਰ ਆਪਾਂ ਮਤਲਬ ਉਹਨਾਂ ਦੇ ਸੇਵਾ ਕੇਂਦਰ ਗਏ, ਉੱਥੇ DC office ਗਏ। ਉੱਥੇ ਬਹੁਤ ਕੁਛ ਵੇਖਣ ਨੂੰ ਮਿਲਿਆ, ਬਹੁਤ ਕੁਛ ਸਿੱਖਣ ਨੂੰ ਮਿਲਿਆ ਤੇ ਫਿਰ ਆਪਾਂ ਮੇਨ SSP sir ਨੂੰ ਮਿਲੇ। ਉੱਧਰ ਉਹਨਾਂ ਨੇ ਬਹੁਤ ਮੋਟੀਵੇਟ ਕੀਤਾ ਸਾਨੂੰ। ਉਹਨਾਂ ਨੇ ਦੱਸਿਆ ਸੀ ਕਿ 6 ਅਟੈਂਪਟ ਉਹਨਾਂ ਨੇ ਕੀਤੇ, ਫਿਰ ਉਹਨਾਂ ਦਾ ਮਤਲਬ UPSC crack ਕੀਤਾ ਸੀ ਉਹਨਾਂ ਨੇ ਤੇ ਉਹਨਾਂ ਕੋਲ ਬਹੁਤ ਮੋਟੀਵੇਸ਼ਨ ਮਿਲੀ। ਤੇ ਬਾਕੀ ਮੇਨ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸੈਲਫ ਮੋਟੀਵੇਸ਼ਨ ਹੋਣੀ ਚਾਹੀਦੀ ਤੁਹਾਡੇ 'ਚ, ਫਿਰ ਮਤਲਬ ਤੁਸੀਂ ਸਕਸੈਸਫੁਲ ਹੋ ਸਕਦੇ ਜੇ ਲਾਈਫ 'ਚ। SDM sir ਨੂੰ ਮਿਲੇ ਦੀਨਾਨਗਰ, ਕਾਫੀ ਯੰਗ ਏਜ ਸੀ ਉਹਨਾਂ ਦੀ, ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਸੋ ਮੇਰਾ ਵੀ ਮੋਟਿਵ ਇਹੀ ਆ ਕਿ ਮੈਂ PCS ਦਾ ਐਗਜ਼ਾਮ ਦੇਵਾਂ, ਸਿਵਲ ਸਰਵਿਸ ਦਾ, ਤੇ ਮੇਨ DSP ਵਗੈਰਾ ਦੀ ਦੇਖਾਂ ਕੋਈ। ਤੇ ਬਾਕੀ ਬਹੁਤ ਵਧੀਆ ਲੱਗਾ ਅੱਜ, ਬਹੁਤ ਵਧੀਆ ਐਕਸਪੀਰੀਅੰਸ ਸੀ। Thank you.
ਜੀ, ਅੱਜ ਪੰਜਾਬ ਸਰਕਾਰ ਦੀ ਇੱਕ ਨਵੀਂ ਸਕੀਮ ਇੱਕ ਦਿਨ DC SSP ਦੇ ਨਾਲ ਜੋ ਬੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲ ਦੇ ਬੱਚੇ ਜੋ ਮੈਰਿਟ ਲਿਸਟ ਵਿੱਚ ਆਏ ਹਨ 10ਵੀਂ ਅਤੇ 12ਵੀਂ ਕਲਾਸ ਦੇ ਵਿੱਚ, ਉਹ ਸਵੇਰ ਤੋਂ ਅੱਜ ਸਾਡੇ ਨਾਲ ਨੇ। ਸਵੇਰੇ ਤਕਰੀਬਨ 8, 8:15 ਵਜੇ ਮੇਰੇ ਰੈਜ਼ੀਡੈਂਸ ਤੇ ਆ ਗਏ। ਉਸ ਤੋਂ ਲੈ ਕੇ ਹੁਣ ਤੱਕ ਪਹਿਲਾਂ DC office ਆਏ, ਇੱਥੋਂ ਸਾਰਾ ਕੁਝ ਦੇਖਿਆ ਕਿਵੇਂ DC office ਸਾਰਾ ਕੰਮ ਹੁੰਦਾ ਹੈ, ਇੱਥੋਂ ਦਾ ਸੇਵਾ ਕੇਂਦਰ, ਫਰਦ ਕੇਂਦਰ, ਹੋਰ ਕੰਮਕਾਜ, SDM office, ਤਹਿਸੀਲ ਆਫਿਸ। ਸੋ ਬੱਚਿਆਂ ਨੂੰ ਇਸ ਤੋਂ ਬਾਅਦ ਫਿਰ SSP ਸਾਹਿਬ ਦੇ ਆਫਿਸ ਗਏ, ਉਹਨਾਂ ਨੂੰ ਮਿਲੇ। ਉਹਨਾਂ ਦੇ ਨਾਲ ਉਹਨਾਂ ਕੋਲੋਂ ਜਾਣਕਾਰੀ ਹਾਸਲ ਕੀਤੀ। ਸੋ BSF ਦੇ ਵਿੱਚ ਬੱਚਿਆਂ ਨੂੰ ਜਾਣ ਦਾ ਮੌਕਾ ਮਿਲਿਆ। ਸੋ ਉੱਥੇ ਰੀਸੈਂਟ ਜੋ ਆਪਣਾ ਇੰਟਰਨੈਸ਼ਨਲ ਬਾਰਡਰ ਹੈ, ਉਸ ਬਾਰੇ, ਆਪਰੇਸ਼ਨਸ ਬਾਰੇ DIG ਸਾਹਿਬ ਉਹਨਾਂ ਨੇ ਬੱਚਿਆਂ ਨਾਲ ਵਿਚਾਰ ਵਟਾਂਦਰਾ ਕੀਤਾ। ਸੋ ਇਹ ਸਾਰਾ ਜੋ ਇੱਕ ਨਵੀਂ ਸਕੀਮ ਸਰਕਾਰ ਨੇ ਸਟਾਰਟ ਕੀਤੀ ਹੈ, ਇਸ ਨਾਲ ਬੱਚਿਆਂ ਨੂੰ ਜ਼ਿਆਦਾ ਐਕਸਪੋਜ਼ਰ, ਬੱਚਿਆਂ ਦੀ ਹੌਸਲਾ ਅਫਜ਼ਾਈ ਅਤੇ ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਮਿਹਨਤ ਕਰਨ ਅਤੇ ਆਪਣੀ ਮੰਜ਼ਿਲ ਮੁਕਾਮ ਨੂੰ ਹਾਸਲ ਕਰਨ ਲਈ ਪ੍ਰੇਰਨਾ ਵੀ ਸਾਬਿਤ ਸਿੱਧ ਹੋਏਗੀ ਜੀ।
ਜਿਸ ਤਰ੍ਹਾਂ ਸਾਰੇ ਬੱਚੇ ਫਸਟ ਸੈਕਿੰਡ ਆਏ ਆ, ਤਾਂ ਇਹਨਾਂ ਵਾਸਤੇ ਕੋਈ ਸਕਾਲਰਸ਼ਿਪ ਜਾਂ ਕੋਈ ਸਰਕਾਰ ਦੇ ਵੱਲੋਂ ਹੈ ਕੋਈ ਇੱਦਾਂ ਦੀ ਪ੍ਰਪੋਜ਼ਲ ਕੋਈ ਜਾਂ ਵਜ਼ੀਫਾ?
ਇਹ ਫਿਲਹਾਲ ਫਿਲਹਾਲ ਜੋ ਜਿੰਨਾ ਕੁ ਸਾਡੇ ਕੋਲੇ ਪਹਿਲੀ ਵਾਰੀ ਆਏ ਨੇ, ਸੋ ਅਸੀਂ ਇਹਨਾਂ ਨੂੰ ਇਹੋ ਪ੍ਰੇਰਿਤ ਕੀਤਾ ਹੈ ਕਿ ਤੁਸੀਂ ਮਿਹਨਤ ਨਾਲ ਜੋ ਤੁਸੀਂ ਮੰਜ਼ਿਲ ਆਪਣੇ ਵਾਸਤੇ ਚੁਣੀ ਹੈ, ਜੋ ਮੁਕਾਮ ਆਪਣੇ ਵਾਸਤੇ ਚੁਣਿਆ ਹੈ, ਆਪਣੀ ਮਿਹਨਤ ਸਦਕਾ ਉਸ ਨੂੰ ਹਾਸਲ ਕਰੋ। ਐਜ਼ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅਸੀਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਵਾਉਂਦੇ ਹਾਂ ਕਿ ਜਿਹੜੀ ਵੀ ਹੈਲਪ ਸਰਕਾਰ ਵੱਲੋਂ ਸਹੂਲਤ ਚਾਹੀਦੀ ਹੋਏਗੀ, ਅਸੀਂ ਇਹਨਾਂ ਨੂੰ ਮੁਹੱਈਆ ਕਰਾਵਾਂਗੇ।
ਅਗਲੇ ਨਾਲ ਬੱਚਿਆਂ ਨੂੰ ਕੀ ਪ੍ਰੇਰਨਾ ਮਿਲੇਗੀ?
ਇਹਨਾਂ ਨੂੰ ਹੋਰ ਮਿਹਨਤ ਕਰਨ ਦਾ ਤੇ ਆਪਣੇ ਮੁਕਾਮ ਹਾਸਲ ਕਰਨ ਲਈ ਪ੍ਰੇਰਿਤ ਹੋਣਗੇ।
ਪੰਜਾਬ ਸਰਕਾਰ ਵੱਲੋਂ ਇੱਕ ਦਿਨ ਡੀਸੀ ਔਰ ਐਸਐਸਪੀ ਦੇ ਨਾਲ ਇਨੀਸ਼ੀਏਟਿਵ ਦੇ ਤਹਿਤ ਅੱਜ ਡਿਸਟ੍ਰਿਕਟ ਗੁਰਦਾਸਪੁਰ ਐਸਐਸਪੀ ਆਫਿਸ ਜਿਹੜੇ ਗੁਰਦਾਸਪੁਰ ਦੇ ਜਿਹੜੇ ਮੈਰੀਟੋਰੀਅਸ ਜਿਹੜੇ ਬੱਚੇ ਸਟੂਡੈਂਟ 10th ਔਰ 12th ਦੇ ਅਲੋਂਗ ਵਿਦ ਡੀਈਓ ਸਾਹਿਬ, ਉਹ ਅੱਜ ਐਸਐਸਪੀ ਦਫ਼ਤਰ ਆਏ ਸੀ ਐਂਡ ਉਹਨਾਂ ਦੇ ਨਾਲ ਐਸਐਸਪੀ ਦਫ਼ਤਰ ਦੀ ਸਾਰੀ ਬ੍ਰਾਂਚਾਂ ਦੇ ਨਾਲ ਅਲੋਂਗ ਵਿਦ ਪੁਲਿਸ ਫੰਕਸ਼ਨਰੀ ਦੇ ਨਾਲ ਅਸੀਂ ਉਹਨਾਂ ਦੇ ਨਾਲ ਇੰਟਰੈਕਸ਼ਨ ਕਰਵਾਇਆ ਹੈਗਾ। ਉਹਨਾਂ ਨੇ ਪੁਲਿਸ ਦੀ ਫੰਕਸ਼ਨਿੰਗ ਨੂੰ ਸਮਝਿਆ ਹੈਗਾ, ਪੁਲਿਸਿੰਗ ਦੇ ਜਿਹੜੇ ਤਰੀਕੇ, ਤੌਰ ਤਰੀਕੇ ਹੈਗੇ, ਗਵਰਨਮੈਂਟ ਦੇ ਇਨੀਸ਼ੀਏਟਿਵਸ ਹੈਗੇ, ਇਵਨ ਪੰਜਾਬ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਹੈ, ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਹੈਗਾ। ਇਸ ਤੋਂ ਇਲਾਵਾ ਉਹਨਾਂ ਨੂੰ ਕਮਿਊਨਿਟੀ ਪੁਲਿਸਿੰਗ ਔਰ ਸਾਂਝ ਦੇ ਇਨੀਸ਼ੀਏਟਿਵ ਬਾਰੇ ਵੀ ਜਾਣੂ ਕਰਵਾਇਆ ਗਿਆ ਹੈ। ਬੱਚਿਆਂ ਨੂੰ ਇਸ ਬਾਰੇ ਕਾਫੀ ਅਵੇਅਰਨੈਸ ਵੀ ਮਿਲੀ ਹੈਗੀ ਐਂਡ ਬੱਚਿਆਂ ਨੂੰ ਮੋਟੀਵੇਸ਼ਨ ਦੇ, ਕਿਉਂਕਿ ਉਹਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਹੈਗੀ, ਇਸ ਕਰਕੇ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈਗਾ। ਇਸ ਤੋਂ ਇਲਾਵਾ ਇਹਨਾਂ ਨੂੰ ਜਿਹੜੇ ਜਨਰਲ ਫੰਕਸ਼ਨਿੰਗ ਹੈਗੀ, ਜਿੱਦਾਂ ਕਿ ਪਬਲਿਕ ਡੀਲਿੰਗ, ਪਬਲਿਕ ਲਾਇਜ਼ਨਿੰਗ, ਉਸ ਬਾਰੇ ਵੀ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਉਹਨਾਂ ਦੇ ਨਾਲ ਇੰਟਰੈਕਟ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜੇ ਸਾਡੇ ਅਫਸਰ ਸਾਹਿਬਾਨਾਂ ਦੇ ਨਾਲ ਵੀ ਇੰਟਰੈਕਟ ਕੀਤਾ ਐਂਡ ਇਸ ਕਰਕੇ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਬਾਕੀ ਫੰਕਸ਼ਨਿੰਗ ਦੇ ਬਾਰੇ ਵੀ, ਜਿਹਦੇ ਵਿੱਚ prevention of the crime, law and order the functioning, ਇਸ ਤੋਂ ਇਲਾਵਾ ਜਿਹੜੇ ਕਾਨੂੰਨ ਵਿਵਸਥਾ ਨੂੰ ਨਿਪਟਣ ਲਈ ਪੁਲਿਸ ਦੀ ਜਿਹੜੀ ਹੈਗੀ, ਪੁਲਿਸ ਔਰ ਪਬਲਿਕ ਦੇ ਜਿਹੜੇ ਇਨੀਸ਼ੀਏਟਿਵਸ ਹੈਗੇ, ਉਹਨਾਂ ਦੇ ਜਿਹੜੇ ਕੋਆਰਡੀਨੇਸ਼ਨ ਹੈ, ਉਹਨਾਂ ਨੂੰ ਮਹੱਤਤਾ ਵੀ ਇਹਨਾਂ ਨੂੰ ਦੱਸੀ ਗਈ ਸੀਗੀ। ਤੋ ਮੈਂ ਅਗੇਨ ਉਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਮੇਰੀ ਆਪਣੇ ਤਰਫੋਂ, ਪੁਲਿਸ ਪ੍ਰਸ਼ਾਸਨ ਗੁਰਦਾਸਪੁਰ ਦੀ ਤਰਫੋਂ ਬੈਸਟ ਵਿਸ਼ੇਸ ਕਹਿਣਾ ਕਿ ਉਹਨਾਂ ਨੇ ਕਾਫੀ ਜਿਹੜੇ ਮੈਰਿਟ ਤੇ ਆ ਕੇ ਕਾਫੀ ਆਪਣੇ ਏਰੀਏ ਦਾ ਨਾਮ, ਆਪਣੀ ਫੈਮਿਲੀਜ਼ ਦਾ ਨਾਮ ਰੋਸ਼ਨ ਕੀਤਾ ਹੈਗਾ ਔਰ ਸਾਡੇ ਵੱਲੋਂ ਇਹਨਾਂ ਨੂੰ ਵਧਾਈਆਂ ਵੀ ਦਿੱਤੀ ਗਈ ਐਂਡ ਜਿਹੜੇ ਫਿਊਚਰ ਵਾਸਤੇ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ। ਇਹਦੇ ਨਾਲ ਹੀ ਅਸੀਂ ਇਹਨਾਂ ਨੂੰ ਕਿਹਾ ਹੈ ਕਿ ਵੀ ਸਾਡੇ ਵੱਲੋਂ ਅਗਰ ਕੋਈ ਵੀ, ਗੁਰਦਾਸਪੁਰ police the always with them and ਅਸੀਂ ਇਨ ਫਿਊਚਰ ਵੀ ਉਹਨਾਂ ਦਾ ਕੋਈ ਕੈਰੀਅਰ ਪ੍ਰੋਸਪੈਕਟ ਵਾਸਤੇ, ਗਾਈਡੈਂਸ ਵਾਸਤੇ ਅਸੀਂ ਆਲਵੇਜ਼ ਅਵੇਲੇਬਲ ਹੈਗੇ ਸੀ। Thank you.